ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਿਸਾਖੀ ਸਾਡੇ ਭਾਰਤੀ ਸੱਭਿਆਚਾਰ ਦੇ ਅੰਦਰ ਤੇ ਖਾਸ ਕਰਕੇ ਪੰਜਾਬ ਦੇ ਅੰਦਰ ਬੜੇ ਉਤਸ਼ਾਹ ਦੇ ਨਾਲ, ਚਾਵਾਂ ਦੇ ਨਾਲ ਮਨਾਈ ਜਾਂਦੀ ਹੈ। ਵਿਸਾਖੀ ਜਿੱਥੇ ਸਾਡੀਆਂ ਫਸਲਾਂ ਦੇ ਨਾਲ ਜੁੜਿਆ, ਫਸਲ ਦੀ ਆਮਦ ਨਾਲ ਜੁੜਿਆ ਤਿਉਹਾਰ ਆ। ਸਾਡੇ ਗੀਤ ਸੰਗੀਤ ਦਾ ਮੈਂ ਕਹਿ ਸਕਦਾ ਵੀ ਇੱਕ ਬੜਾ ਵੱਡਾ ਇਹ ਇਵੈਂਟ ਹੈਗਾ ਤੇ ਇਹਦੇ ਨਾਲ ਦੀ ਨਾਲ ਵਿਸਾਖੀ ਵਾਲੇ ਦਿਨ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਅੰਦਰ ਜਨਰਲ ਡਾਇਰ ਦੇ ਵਿਰੁੱਧ ਲੜਦਿਆਂ ਪੰਜਾਬੀਆਂ ਨੇ ਸਾਨ੍ਹਾਂ ਮੱਤੇ ਕੁਰਬਾਨੀਆਂ ਦਾ ਇਤਿਹਾਸ ਸਿਰਜਿਆ। ਔਰ ਇਹੀ ਦਿਨ ਹੈ ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਪੰਗਤ ਦੇ ਵਿੱਚ, ਇੱਕ ਬਾਟੇ 'ਚ ਅੰਮ੍ਰਿਤ ਛਕਾ ਕੇ ਲੋਕਾਂ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਤੇ ਜ਼ੁਲਮ ਦੇ ਵਿਰੁੱਧ ਲੜਨ ਲਈ ਖੜ੍ਹਾ ਕੀਤਾ। ਸੋ ਵਿਸਾਖੀ, ਸਾਡਾ ਬਹੁਤ ਕੁਝ ਵਿਸਾਖੀ ਨਾਲ ਜੁੜਿਆ। ਸੋ ਸਾਰੇ ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।